ਲੜਾਈ ਹੋਈ, ਕਿਉਂ ਹੋਈ ਤੇ ਕੀ ਕੌਣ ਕੌਣ ਸੀ ਲੜਾਈ 'ਚ?
ਕੱਲ੍ਹ ਸਾਢੇ ਛੇ ਦਾ ਟਾਈਮ ਸੀ, ਅਸੀਂ ਕੱਪੜੇ ਧੋਂਦੇ ਪਏ ਸੀ। ਜ਼ਬਰਦਸਤੀ ਆ ਕੇ ਮੇਰੇ ਨਾਲ ਦੋ ਮਾਵਾਂ ਧੀਆਂ ਨੇ ਗਲ ਪੈ ਗਈਆਂ ਨੇ ਮੇਰੇ ਆ ਕੇ, ਅਤੇ ਮੈਂ ਵੀ ਇਕੱਲੇ ਘਰ ਹੈਗੇ ਸੀ ਅਤੇ ਮੇਰੇ ਕੋਲ ਦੋ ਬੱਚੇ ਸੀ, ਮੇਰੀ ਕੁੜੀਆਂ ਨੇ ਦੋ। ਮੇਰੇ ਘਰ ਦੇ ਨਾ ਵੀ ਗਏ ਹੋਏ ਨੇ, ਦਿਹਾੜੀ ਗਏ ਹੋਏ ਸੀ ਬਾਹਰ ਖੇਤੀ, ਘਰ ਨਹੀਂ ਗਏ ਸੀ। ਮੈਂ ਇਕੱਲੀ ਘਰੇ ਸੀ। ਮੈਨੂੰ ਕੁੱਟ-ਕੁੱਟ ਕੇ ਨਾ ਜ਼ਬਰਦਸਤੀ ਬੜਾ ਹੀ ਵੀ ਕੁੱਟਾ ਨੇ। ਅਤੇ ਇੱਕ ਸਾਡਾ ਕਮਰਾ ਅਤੇ ਨਾਲ ਸਾਡੇ ਮੱਝਾਂ ਦੀ ਜਗ੍ਹਾ ਬਣੀ ਹੋਈ ਹੈ, ਅਤੇ ਬਾਹਰ ਦੋ ਆਣ ਦੋਸ਼ ਬੰਦੇ ਮੰਗਵਾ ਕੇ ਅਤੇ ਉਹ ਵੀ ਸਾਰਾ ਤੋੜ ਭੰਨ ਕਰ ਦਿੱਤਾ ਨੇ ਵੀ।
ਸੱਟਾਂ ਕਿੱਥੇ ਕਿੱਥੇ ਲੱਗੀਆਂ ਤੁਹਾਡੇ?
ਸੱਟਾਂ ਸਾਰੇ ਸਰੀਰ 'ਤੇ, ਸਿਰ 'ਤੇ, ਬਾਹਾਂ 'ਤੇ, ਕੰਡ 'ਤੇ, ਪੇਟ ਵਿੱਚ ਵੀ।
ਕੌਣ ਕੌਣ ਸੀ ਲੜਨ ਵਾਲੇ ਤੁਹਾਡੇ ਨਾਲ?
ਉਹ ਦੋ ਸੀ ਤੇ ਉਹਨਾਂ ਬਾਹਰ ਦੇ ਅਣਪਛਾਤੇ ਬੰਦੇ ਮੰਗਵਾ ਕੇ ਅਤੇ ਸਾਰਾ ਭੰਨ ਤੋੜ ਘਰ ਵੀ ਢਾਹ ਢੇਰੀ ਕਰ ਦਿੱਤਾ ਨੇ ਸਾਰਾ ਸਾਡੇ ਘਰ ਦਾ।
ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਇਹਨਾਂ ਦੇ ਦੋ ਔਰਤਾਂ ਨੇ ਤੇ ਤਿੰਨ ਬੰਦੇ ਨੇ, ਤਿੰਨ ਬੰਦਿਆਂ ਨੇ ਜਿਹੜੀ ਕੁੱਟਮਾਰ ਕੀਤੀ ਤੁਹਾਡੇ ਤੇ।
ਹਾਂ, ਪੰਜ ਬੰਦੇ। ਹਾਂ, ਪੰਜ।
ਬੰਦਿਆਂ ਨੇ ਵੀ ਕੁੱਟਮਾਰ ਕੀਤੀ ਲੇਡੀਜ਼ ਦੀ?
ਹਾਂ, ਬਾਹਰ ਦੇ ਬੰਦੇ ਗੁੰਡੇ ਮੰਗਵਾ ਕੇ ਨਾ, ਪੰਜ ਬੰਦੇ ਉਹ ਸੀ।
ਨਹੀਂ ਨਹੀਂ, ਤੁਹਾਡੇ ਤੇ ਉਹਨਾਂ ਨੇ ਦੋਸ਼ ਲਾਏ ਨੇ ਕਿ ਇਹਨਾਂ ਦੇ ਬੰਦਿਆਂ ਨੇ ਵੀ ਕੁੱਟਮਾਰ ਕੀਤੀ ਉਹਨਾਂ ਦੀ ਔਰਤਾਂ ਦੀ।
ਸਾਨ ਸਾਡੇ 'ਤੇ ਵੀ ਕੀਤੀ ਨੇ ਸਾਰੀ ਵੀ ਕਾਰਵਾਈ, ਵੀ ਕੁੱਟਮਾਰ ਵੀ ਕਰਕੇ ਬਾਹਰ ਦੇ ਬੰਦੇ ਮੰਗਵਾ ਕੇ ਸਾਡੇ ਘਰ ਦੀ ਵੀ ਢਾਹ ਢੇਰੀ ਕਰ ਦਿੱਤੀ ਨੇ।
ਤੁਹਾਡੀ ਲੜਾਈ ਦਾ ਕੁੱਟਮਾਰ ਕਿਉਂ ਹੋਈ ਤੁਹਾਡੀ ਕੱਲ?
ਸਾਡੀ ਕੁੱਟਮਾਰ ਹੋਈ ਏ ਕੱਲ੍ਹ ਚਾਰ ਵਜੇ ਪਾਣੀ ਦੀ। ਪਾਣੀ ਤੋਂ ਅਸੀਂ ਮਾੜਾ ਜਿਹਾ ਨਾਂ ਲਿਆ ਏ ਵੀ ਤੁਸੀਂ ਪਾਣੀ ਸਾਡੇ ਗੇਟ ਦੇ ਅੱਗੇ ਨਾ ਡਿੱਗੋ, ਬੱਚਿਆਂ ਨੂੰ ਨੁਕਸਾਨ ਹੋ ਸਕਦਾ ਹੈ। ਤੇ ਮੇਰੀ ਲੜਕੀ ਮੇਰੇ ਕੋਲ ਰਹਿੰਦੀ ਏ, ਉਹਦਾ ਪਤੀ ਨਹੀਂ ਹੈਗਾ, ਰਾਊ ਕਿਆ ਦੇ ਨੇ, ਤੇ ਮੇਰੇ ਕੋਲ ਧੀ ਜਵਾਈ ਰਹਿੰਦੇ ਸੀ। ਇਹ ਬੱਚਿਆਂ ਦੀ ਸੇਵਾ ਵਾਸਤੇ ਮੈਂ ਆਪਦੇ ਬੂਹੇ 'ਤੇ ਰੱਖਿਆ ਹੈ। ਤੇ ਉਹ ਤੋਂ ਬਾਅਦ ਤੇ ਮੇਰੀ ਲੜਕੀ ਨੂੰ ਇੰਨਾ ਟਰੈਂਗਲ ਮਾਰ ਕੇ ਸੱਟ ਕਰ ਦਿੱਤੀ ਹੈ।
ਕਿੰਨੇ ਜਣੇ ਹੈਗੇ ਸੀਗੇ?
ਦੋ ਭਰਾ, ਤਿੰਨ ਜਨਾਨੀਆਂ। ਇਨ ਕਾਰਨ ਇਹੋ ਤਾਂ ਇਹਨਾਂ ਬਹੁਤ ਮੇਰੇ ਨਾਲ ਹਾਲਾਤ ਮਾੜੀ ਕੀਤੀ ਏ।
ਕਾਰਨ? ਸੱਟਾਂ ਕਿੱਥੇ ਕਿੱਥੇ ਮਾਰੀਆਂ ਨੇ?
ਸੱਟਾਂ ਸਾਰਾ ਪਿੰਡਾ ਕੁੱਟ ਕੇ ਤੇ ਹੱਥ ਤੇ ਬਹੁਤ ਜ਼ਖਮ ਕਰ ਦਿੱਤਾ, ਖੂਨੋ ਖੂਨ ਹੋ ਗਈ ਮੇਰੀ ਲੜਕੀ। ਤੇ ਸਾਰੇ ਲੋਕ ਨੇ ਵੇਖਾ ਹੈ ਵੀ ਇਹਨੂੰ ਤੁਸੀਂ ਇੰਨਾ ਜ਼ਬਰਦਸਤੀ ਕਿਉਂ ਮਾਰਿਆ।
ਤੁਹਾਡੇ ਘਰ ਦੇ ਵਿੱਚ ਕੋਈ ਪੁਰਸ਼ ਵੀ ਹੈਗੇ ਨੇ, ਬੰਦੇ ਵੀ ਹੈਗੇ ਨੇ ਤੁਹਾਡੇ ਪਰਿਵਾਰ 'ਚ?
ਬੰਦੇ ਨਹੀਂ ਗਏ ਸਾਡੇ ਘਰ ਵਿੱਚ, ਮੈਂ ਇਕੱਲੀ ਰਹਿੰਦੀ ਹਾਂ। ਧੀ ਤਿੰਨ ਪੋਤੀਆਂ ਮੇਰੇ ਕੋਲ ਨੇ ਤੇ ਧੀ ਮੇਰੇ ਕੋਲ ਹੈ ਇਕੱਲੀ। ਅਸੀਂ
ਪੋਤੀਆਂ ਪੋਤੀਆਂ ਦਾ ਜਿਹੜੇ ਮਾਂ-ਬਾਪ ਤੁਹਾਡੇ ਧੀ ਪੁੱਤਰ, ਨੂੰਹ ਪੁੱਤਰ ਨੇ ਉਹ?
ਨੂੰਹ ਪੁੱਤਰ ਨਹੀਂ ਰਹਿ ਗਏ, ਉਹ ਅਨਾਥ ਬੱਚੀਆਂ ਤਿੰਨ ਮੇਰੇ ਕੋਲ ਨੇ ਤੇ ਉਹ ਮੇਰੀਆਂ ਪੋਤੀਆਂ ਮੇਰੇ ਕੋਲ ਰਹਿੰਦੀਆਂ ਨੇ। ਉਹਨਾਂ ਦੀ ਸੇਵਾ ਦੋ ਅਸੀਂ ਮਾਵਾਂ ਧੀਆਂ ਅਸੀਂ ਦੋਵੇਂ ਕਰ ਚੁੱਕੀਆਂ।
ਧੀ ਤੁਹਾਡੀ ਦਾ ਘਰ ਵਾਲਾ?
ਧੀ ਤੋਂ ਇਹ ਧੀ ਮੇਰੀ ਦਾ ਤਾਂ ਘਰ ਵਾਲਾ ਮੁੱਕ ਗਿਆ ਹੈ, ਰੱਬ ਦੇ ਘਰੇ ਗਿਆ।
ਕਾਰਨ ਜੀ ਇਹ ਕਿ ਸਾਡੇ ਫਾਦਰ ਸਾਹਿਬ ਨਹੀਂ ਹੈਗੇ ਤੇ ਨਾ ਬ੍ਰਦਰ ਹੈਗਾ, ਤੇ ਜ਼ਮੀਨ ਤੇ ਤੇ ਘਰ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਤੇ ਅਸੀਂ ਦੇਖਭਾਲ ਕਰਦੇ ਸੀਗੇ ਬੱਚਿਆਂ ਦੀ। ਬ੍ਰਦਰ ਦੀ ਡੈਥ ਹੋ ਗਈ ਤੇ ਬੇਟੀਆਂ ਕਰਕੇ ਮਾਤਾ ਇਕੱਲੀ ਸੀਗੀ, ਤੇ ਹਸਬੈਂਡ ਜੀ ਦੀ ਵੀ ਡੈਥ ਹੋ ਗਈ, ਤੇ ਕੁੱਟਮਾਰ ਕਰਕੇ ਉਧਰੋਂ ਭੱਜੇ ਆਏ ਨੇ। ਤੇ ਮੈਂ ਕੁਝ ਨਹੀਂ ਕਿਹਾ। ਸਰਪੰਚ ਨਾਲ ਸਾਡਾ ਪਹਿਲਾਂ ਵੀ ਆਪਸੀ ਪੰਚਾਇਤੀ ਫੈਸਲਾ ਕਰਾਇਆ ਸੀਗਾ ਉਹਨਾਂ ਤੇ। ਉਸ ਤੋਂ ਬਾਅਦ ਅਸੀਂ ਕਿਹਾ ਕੋਈ ਗੱਲ ਨੀ ਸਰਪੰਚ ਸਾਹਿਬ, ਅਸੀਂ ਤੁਹਾਡੇ ਨਾਲ ਆ, ਜਿਵੇਂ ਤੁਸੀਂ ਸਾਨੂੰ ਕਹਿ ਦਿਓ। ਸਰਪੰਚ ਦੇ ਹੌਸਲੇ ਤੇ ਜੋ ਕੁਝ ਕਰ ਰਹੇ ਨੇ, ਕਹਿੰਦਾ ਇਹਨਾਂ ਮਾਵਾਂ ਧੀਆਂ ਨੂੰ ਮਾਰ ਕੇ ਨਾ ਅਸੀਂ ਦਾਲ ਪੀ ਲਾਂਗੇ ਜਾਂ ਸਾਨੂੰ ਕੋਈ ਖਤਰਾ ਨਹੀਂ, ਸਾਨੂੰ ਕੋਈ ਰੋਕ ਨਹੀਂ ਸਕਦਾ। ਤੇ ਉੱਪਰੋਂ ਲੱਗਿਆ ਇਹਨੇ ਤਰੈਂਗਲਾਂ ਮਾਰੀਆਂ ਨੇ, ਮੇਰੇ ਸੱਟਾਂ ਮਾਰੀਆਂ ਨੇ। ਮੇਰੇ ਪਹਿਲਾਂ ਵੀ ਐਕਸੀਡੈਂਟ ਹੋਇਆ, ਫ੍ਰੈਕਚਰ ਹੈ, ਸਾਰੀ ਲੱਤ ਰਾੜ ਪਈ ਹੋਈ ਏ, ਤੇ ਪਿੱਛੇ ਬਹੁਤ ਮੈਨੂੰ ਜਨਾਨੀਆਂ ਨੇ ਵੀ ਕੁੱਟਮਾਰ ਕੀਤਾ ਹੈ।
ਕਿੰਨੇ ਕੁ ਜਣੇ ਹੈਗੇ ਸੀ ਤੇ ਕਾਰਨ ਕੀ ਹੈ?
ਦੋ ਪੁਰਸ਼ ਸੀਗੇ ਤੇ ਤਿੰਨ ਲੇਡੀਜ਼ ਸੀਗੀਆਂ।
ਕਾਰਨ?
ਕਾਰਨ ਬਸ ਇਹੀ ਜਾਇਦਾਦ ਦੇ ਨੇ, ਕਹਿੰਦੇ ਨੇ ਵੀ ਅਸੀਂ ਕਬਜ਼ਾ ਕਰਨਾ ਹੈ ਘਰ ਦੀ ਜਗ੍ਹਾ ਤੇ।
ਯਾਨੀ ਕਿ ਤੁਹਾਨੂੰ ਘਰੋਂ ਬਾਹਰ ਕੱਢਣਾ ਚਾਹੁੰਦੇ?
ਹਾਂਜੀ ਹਾਂਜੀ, ਘਰੋਂ ਬਾਹਰ ਕੱਢਣਾ ਚਾਹੁੰਦੇ ਨੇ। ਕਹਿੰਦੇ ਅਸੀਂ ਮਾਰ ਕੇ ਦਾਲ ਪੀ ਲਾਂਗੇ, ਸਾਨੂੰ ਕੋਈ ਡਰ ਨਹੀਂ ਹੈਗਾ।
ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਹੈ?
ਸਾਡੇ ਪਰਿਵਾਰ ਚ ਅਸੀਂ ਮੰਮੀ ਦੋਵੇਂ ਵੱਡੇ ਹੀ ਆ। ਪੰਜ ਸਿਸਟਰ ਨੇ, ਅਸੀਂ ਪੰਜ ਸਿਸਟਰ ਸੀਗੇ, ਉਹ ਆਪੋ ਆਪਦੇ ਘਰ ਵਾਲੀਆਂ ਨੇ। ਹਾਂਜੀ।
ਤੁਹਾਡਾ ਭਰਾ ਤੇ ਤੁਹਾਡਾ ਪਤੀ ਹੈਗੇ ਨੇ?
ਨਹੀਂ ਹੈਗੇ, ਨਾ ਭਰਾ ਏ ਤੇ ਨਾ ਪਤੀ ਏ। ਪਤੀ ਨੂੰ ਅਜੇ ਹੁਣ ਇੱਕ ਸਾਲ ਹੋਣਾ ਹੈ ਇੱਕੀ ਇਕੱਤੀ ਤਾਰੀਖ ਨੂੰ।
ਤੇ ਤੁਸੀਂ ਦੋਵੇਂ ਮਾਵਾਂ ਧੀਆਂ ਇੱਕ ਘਰ 'ਚ ਰਹਿੰਦੇ ਹੋ?
ਹਾਂਜੀ, ਮੈਂ ਥੋੜਾ ਬਹੁਤਾ ਜੋ ਵੀ ਮਿਹਨਤ ਕਰਕੇ ਕਰਨੀ ਹੈ, ਬੱਚੇ ਪਾਲ ਰਹੀ ਹਾਂ।
ਆਪਦੇ ਬੱਚੇ ਵੀ ਪਾ ਰਹੇ ਹੋ, ਭਤੀਜੇ ਭਤੀਜੀਆਂ ਨੇ?
ਨਹੀਂ, ਬੱਚੇ ਮੇਰੇ ਨਹੀਂ ਹੈਗੇ। ਮੇਰੇ ਬੱਚੇ ਮਾਲਕ ਨੇ ਦੋ ਦਿੱਤੇ ਸੀਗੇ, ਪੂਰੇ ਹੋ ਗਏ ਨੇ।
ਹਾਏ ਰੱਬਾ, ਖੈਰ ਸਾਲਾ ਕੀਤਾ।
ਤੇ ਬਹੁਤ ਕਹਿਰ ਕਰ ਰਹੇ ਨੇ ਸਾਡੇ ਤੇ ਸਰ। ਤੇ ਮੈਂ ਇਹ ਚਾਹਨੀ ਕਿ ਮੇਰੀ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਬਣਦੀ ਜੋ ਕਰ- ਕਾਰਵਾਈ ਕੀਤੀ ਜਾਵੇ ਤੇ ਮੇਰੀ ਮਦਦ ਕਰੋ ਕਿ ਕਿਸੇ ਦੀ ਬੇਟੀ ਨਾਲ ਇਸ ਤਰ੍ਹਾਂ ਨਾ ਕੋਈ ਕਰੇ।
ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ?
ਮੇਰੇ ਸੱਟ ਲੱਗੀ ਨੇ, ਆ ਆ ਪਿੱਛੇ ਮਾਰੀਆਂ ਨੇ, ਡਾਂਗਾ ਡੁੰਗਾ ਮਾਰੀਆਂ ਨੇ ਹੈਗੀਆਂ ਨੇ।
ਮੇਰੇ ਤਾਂ ਪਿੱਛੇ ਮਾਰੀਆਂ ਨੇ ਪੰਜ।
ਇਹ ਮਾਤਾ ਨੂੰ ਮਾਰਨ ਲੱਗੇ ਸੀਗੇ ਤੇ ਮੈਂ ਅੱਗੋਂ ਹੱਥ ਕਰ ਲਏ ਤੇ ਮੇਰੇ ਆ ਵੱਜਿਆ ਹੱਥ, ਤੇ ਮਾਤਾ ਨੂੰ ਮੈਂ ਧੱਕਾ ਮਾਰ ਕੇ ਡੇਗਤਾ, ਨਹੀਂ ਤਾਂ ਮੇਰੀ ਮਾਤਾ ਨੂੰ ਵੀ ਮਾਰ ਦੇਣ ਸੀ।
ਜਾਨ ਵੀ ਲੈ ਸਕਦੇ ਨੇ ਬੱਚੀ ਨੂੰ ਮਾਰ।
ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਪਿੰਡ ਹੈਗਾ ਗਜਨੀ ਵਾਲਾ ਦੋਨਾ ਮੱਤੜ।
ਕਿਉਂ ਹੋਈ, ਕੀ ਕਾਰਨ ਕੀ ਹੈ?
ਇਹ ਲੜਾਈ ਏ ਮੇਰੇ ਦੇਵਰ ਦੇ ਮੁੰਡੇ ਨੇ, ਉਹਨਾਂ ਦੇ ਘਰ 'ਚ ਦੋ ਬੰਦੇ ਨੇ, ਤਿੰਨ ਜਨਾਨੀਆਂ ਨੇ। ਉਹ ਸਾਨੂੰ ਧਮਕੀਆਂ ਦੇ ਕੇ ਡਰਾ ਡਰਾ ਕੇ ਰੱਖਦੇ ਨੇ। ਸਾਡੇ ਜਦੋਂ ਵੀ ਕਿਸੇ ਗੱਲ ਦਾ ਨਾਂ ਲੈਂਦੇ, ਅੱਗੋਂ ਗਲ ਪੈਂਦੇ ਨੇ।
ਕਿਉਂ?
ਵੀ ਆਪਣੀ ਗੇਟ ਦੇ ਅੱਗੇ ਆ ਕੇ ਧਮਕੀਆਂ ਦੇ ਕੇ ਸਾਨੂੰ ਸਾਰੇ ਜੀਆਂ ਨੂੰ ਆਂਦੇ ਨੇ ਵੀ ਅਸੀਂ ਇੱਥੇ ਵਸਣਾ, ਤੁਹਾਨੂੰ ਸਾ- ਕੱਢ ਦੇਣਾ ਇੱਥੋਂ। ਮੈਂ ਤਿੰਨ ਬੱਚੀਆਂ ਲੈ ਕੇ ਕਿੱਧਰ ਜਾਵਾਂ? ਮੈਂ ਕਿਧਰੇ ਮੇਰਾ ਪੁੱਤਰ ਹੈ ਨਹੀਂ, ਮੇਰੇ ਤਿੰਨ ਮੇਰੇ ਕੋਲ ਬੱਚੀਆਂ, ਇੱਕ ਮੇਰੀ ਧੀ ਮੇਰੇ ਕੋਲ। ਇਸ ਸਰਪੰਚ ਦੇ ਹੌਸਲੇ ਤੇ ਵੀ ਸਾਡਾ ਸਰਪੰਚ ਏ ਮਨਦੀਪ ਸਿੰਘ ਸਰਪੰਚ, ਤੇ ਇਹ ਸਾਡਾ ਕੁਝ ਨਹੀਂ ਕਰ ਸਕਦੀ।
ਮਨਦੀਪ ਸਿੰਘ,
ਸਾਨੂੰ ਕੋਈ ਇਹਨਾਂ ਨੂੰ ਕੱਲੀਆਂ ਨੂੰ ਮਾਰ ਕੇ ਤੇ ਅਸੀਂ ਜੇਲ੍ਹ ਵੇਖ ਲਾਂਗੇ।
ਵੀ ਇਕੱਲੀਆਂ ਔਰਤਾਂ ਨੇ।
ਇਹਨਾਂ ਇਹ ਹਿਸਾਬ ਲਾ ਕੇ ਥਾਂ ਦਾ ਕਬਜ਼ਾ ਕਰਦੇ ਸੀ। ਅੱਗੇ ਵੀ ਰੋਲਾ ਚੱਲਦਾ ਸੀ, ਇਹਨਾਂ ਸਾਨੂੰ ਕੰਧਾਂ ਕੁੰਧਾਂ ਨਹੀਂ ਕੱਢਣ ਦਿੱਤੀਆਂ, ਬੜਾ ਡਾਂਗਾ ਡੂੰਗਾ ਵਿੱਚ ਹੈਗੀਆਂ ਨੇ, ਵੇੜੀਏ ਬਣੀ ਹੋਈ ਏ। ਇਹਨਾਂ ਨੇ ਧੱਕੇ ਨਾਲ ਸਾਡੀ ਥਾਂ ਦਾ ਵਲਣ ਦਾ ਕਬਜ਼ਾ ਕੀਤਾ। ਸਾਨੂੰ ਸਾਰੇ ਪਿੰਡ ਵਲਾਈ ਥਾਂ ਵੀ ਤੁਹਾਡੇ ਪਿਓ ਦੀ, ਤੁਹਾਡੇ ਭਰਾ ਦੀ ਥਾਂ ਹੈ, ਤੁਸੀਂ ਆਪਦੇ ਕੰਧਾਂ ਕਰੋ, ਅਸੀਂ ਤੁਹਾਡੇ ਨਾਲ ਹਾਂ। ਉਦੋਂ ਸਰਪੰਚੀ ਕਰਤੇ ਸਾਡਾ ਫੈਸਲਾ ਹੋ ਗਿਆ।
ਕੱਲ ਕੀ ਵਾਪਰਿਆ?
ਕੱਲ ਵਾਪਰਿਆ ਹੈ, ਕੱਲ ਚਾਰ ਵਜੇ ਇਹਨਾਂ ਪਾਣੀ ਪੂਣੀ ਡੋਲਿਆ ਹੈ। ਮੈਂ ਇਹੋ ਆਖਿਆ ਮੇਰੇ ਬੱਚੇ ਡਿੱਗ ਪੈਣ ਦੇ ਤੇ ਕੱਲ ਤੁਸੀਂ ਵੀ ਹਟ ਜਾਓ, ਪਾਣੀ ਡੋਲੋ ਨਾ। ਇਹ ਇਹਨਾਂ ਮੈਨੂੰ ਅੱਗੂ ਗਾਲਾਂ ਕੱਢੀਆਂ, ਅੱਗੂ ਮੇਰੇ ਗਲ ਪੈਣ ਨੂੰ ਪਏ ਨੇ।
ਅੱਗੋਂ ਪੈ ਗਏ ਨੇ।
ਅੱਗੂ ਮੇਰੀ ਧੀ ਜਦੋਂ ਨਾ ਨਾ ਮੇਰੇ ਸਿਰ ਤੇ ਸੱਟ ਲਾਉਣ ਲੱਗੇ ਨੇ, ਟ੍ਰਾਇੰਗਲ ਮਾਰਨ ਲੱਗੇ ਨੇ। ਅੱਗੂ ਮੇਰੀ ਧੀ ਆ ਗਈ ਤੇ ਉਹਦਾ ਹੱਥ ਤੇ ਸੱਟ ਕਰ ਦਿੱਤੀ।
ਕਿੰਨੇ ਜਣੇ ਸੀ?
ਦੋ ਬੰਦੇ, ਤਿੰਨ ਜਨਾਨੀਆਂ, ਉਹਨਾਂ ਸਾਰਿਆਂ ਕੋਲ ਸਾਧਨ ਹੈਗੇ ਸੀ ਆਪੋ ਆਪਦੇ। ਮੈਂ ਇਕੱਲੀ ਵਡੇਰੀ ਬਜ਼ੁਰਗ ਜ- ਮਾਤਾ, ਮੈਂ ਕੀ ਕਰ ਸਕਣੀ? ਮੈਂ ਤਾਂ ਨਹੀਂ ਸੋਟੇ ਮਾਰ ਸਕਦੀ।
ਸੱਟਾਂ ਕਿੱਥੇ ਕਿੱਥੇ ਲੱਗੀਆਂ?
ਸੱਟਾਂ ਪਿੱਛੇ ਕੰਡ ਤੇ ਉਹ ਬਹੁਤ ਦੇਰ ਤੇ ਕੁੱਟਾ ਨੇ, ਟ੍ਰਾਇੰਗਲ ਮਾਰ ਕੇ ਜਿਹੜਾ ਹੱਥ ਪਾੜ ਦਿੱਤਾ ਨੇ।
ਅਹ ਕੀ ਮੰਗ ਕਰਦੇ ਹੋ ਸਰਕਾਰ ਤੋਂ, ਪੁਲਿਸ ਤੋਂ, ਕੀ ਮੰਗ ਕਰਦੇ ਹੋ ਕਾਰਵਾਈ ਬਾਰੇ?
ਕਾਰਵਾਈ ਜੋ ਵੀ ਉਹਨਾਂ ਨੂੰ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਚਾਹੀਦੀ ਹੈ, ਉਹਨਾਂ ਨੂੰ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਉਹ ਛੱਡਣ ਵਾਲੇ ਬੰਦੇ।
ਅਸੀਂ ਕਹਿੰਦੇ ਹਾਂ ਵੀ ਜਲਦ ਤੋਂ ਜਲਦ ਸਾਡੀ ਕਾਰਵਾਈ।
ਉਹ ਵੀ ਹਸਪਤਾਲ ਦਾਖਲ ਨੇ?
ਹਾਂ ਹਾਂ, ਉਹ ਇਹ ਬੰਦੇ ਛੱਡਣ ਵਾਲੇ ਹੈਗੇ ਹੀ ਨਹੀਂ। ਉਹ ਤਾਂ ਤੀਜੀ ਚੌਥੀ ਵਾਰ ਜਾਨ ਵੀ ਸਾਡੀ ਲੈ ਸਕਦੇ ਨੇ।
ਮਾਰਨ ਨਹੀਂ ਲੱਗੇ ਨੇ, ਜਾਨ ਮਾਰ।
ਤੁਹਾਡਾ ਕੀ ਨਾਮ ਜੀ?
ਮੇਰਾ ਨਾਂ ਕੌੜੋ ਬਾਈ, ਪਿੰਡ ਸਲਮਾ ਰਾਣੀ, ਤਿੰਨ ਬੱਚੇ।
ਸਲਮਾ।